ਅੱਜ ਮੈਂ ਪੁੱਛ ਆਇਆ ਤਾਂ ਸਾਂਸੀ ਲੱਗੇ ਸੋਨੀਆ ਗਾਂਧੀ ਇਹਨਾਂ ਦੇ ਕੋਲ ਨਹੀਂ ਪਹੇਛਾ ਲੱਗਿਆ ਦੱਸ ਕੋਈ ਗੱਲ ਕਿਦਨ ਕੋ ਕਿਦਨ ਕੋ ਹੋ ਜੂਗਾ ਸੋਨੀਆ ਮਾਨ ਜੀ ਤੁਹਾਨੂੰ ਪਤਾ ਬਹੁਤ ਵੱਡੀ ਕੈਗ ਹੈ ਪੰਜਾਬ ਚ ਕੈਗ ਨਹੀਂ ਐਕਟਰ ਓ ਮਰਜ਼ੀ ਓ ਕਿਦਨ ਕੋ ਕਿਦਨ ਕੋ ਕਰਾਓ ਬਹੁਤ ਵੱਡੀਆਂ ਫਿਲਮਾਂ ਆਈਆਂ ਸੂਰੀ ਸੁਨੀਆ ਬਹੁਤ ਜ਼ਿਆਦੀਆਂ ਤੇ ਬਹੁਤ ਵੱਡੇ ਗੀਤਾਂ ਚਾਹੇ ਮੂਸਿਆਂ ਵਾਲੇ ਦੇ ਨਾਲ ਗੀਤ ਆਇਆ ਹੈ ਇਹਨਾਂ ਦਾ ਬਹੁਤ ਵਧੀਆ ਅੱਜ ਮੈਨੂੰ ਪਤਾ ਲੱਗਾ ਮੈਂ ਇਹਨਾਂ ਨੂੰ ਮਿਲ ਕੇ ਆਇਆ ਅੱਜ ਇਹਨਾਂ ਨੂੰ ਖੁਦ ਉੱਥੇ ਗਿਆ ਤੇ ਬੜਾ ਇਹਨਾਂ ਨੇ ਹਲਕੇ ਦੀ ਸੇਵਾ ਚਲੋ ਬਹੁਤ ਕੀਤੀ ਆ ਚਲੋ ਇਤਨਾ ਹੀ ਬਾਬਾ ਬੁੱਢਾ ਸਾਹਿਬ ਮੇਰ ਕਰੇ ਇਤਨਾ ਸੇਵਾ ਹਲਕੇ ਦੀ ਕਰਦੇ ਰਹਿਣ ਤੇ ਹਲਕੇ ਦੀ ਜਿਹੜੀ ਸੇਵਾ ਕਰਦੇ ਆਪੇ ਗੁਰੂ ਮੇਰੇ ਹਿਸਾਬ ਨਾਲ ਜਿਹੜੇ ਹਲਕੇ ਦੇ ਲੋਕ ਆ ਉਹ ਜ਼ਰੂਰ ਮੌਕਾ ਦੇਣਗੇ ਸਮਾਂ ਲੱਗ ਜਾਂਦਾ ਮੌਕਾ ਜ਼ਰੂਰ ਦੇਣਗੇ ਤੇ ਮੈਨੂੰ ਲੱਗਦਾ ਪਿੱਛੇ ਬੰਨ ਟੋਟਾ ਹੀ ਤੇ ਪੰਜ ਜੀ ਜਾਨਾਂ ਨੇ ਕੁਛ ਕਹਿ ਦਿੱਤਾ ਹੀ ਤੇ ਜਾ ਰਿਹਾ ਇੱਥੇ ਕੋਈ ਤੋੜਾ ਦਿਓ ਕੋਈ ਈਟੀ ਵੱਡੀ ਗੱਲ ਨਹੀਂ ਆ ਰਹੀ ਮੈਂ ਕੁਛ ਆਇਆ ਕੀ ਚੱਕਰ ਹੀ ਕਾਣੀ ਦਾ ਹਾਂ ਪੰਜ ਜੀ ਹਰੀ ਕਹਿੰਦੇ ਸੰਗਾ ਸਾਹਿਬ ਚੱਲਦਾ ਰਹਿੰਦਾ ਆ ਕਿਦ ਦਿਨ ਕਹੋ ਕਿਦ ਦਿਨ ਕਹੋ ਅੱਦ ਦਿਨ ਕਹੋ ਠੀਕ ਆ ਨਾ ਕبھی ਨਹੀਂ ਬਾਹੂ ਪਿੰਟ ਨਹੀਂ ਪੋਣੀ ਪਿੰਟ ਨਹੀਂ ਪੋਣੀ ਪਿੰਟ ਨਹੀਂ ਪੋਣੀ ਕੁਛ ਨਹੀਂ ਲਾਉਣਾ ਸਾਦੀ ਲਾਦੀ ਬਹੁਤ ਪਿਆਰੀ ਪੰਜ ਜੀ ਹਰੀ ਪਿੰਟ ਨਹੀਂ ਪੋਦੇ ਪੰਜਾਬੀ ਸੂਟ ਪਾ ਕੇ ਰੱਖਦੇ ਆ ਕبھی ਨਹੀਂ ਬਾਹੂ ਕبھی ਨਹੀਂ ਪਾਵੇ ਕبھی ਨਹੀਂ ਪਾਸ ਰਾਂ ਠੀਕ ਆ ਨਾ ਤੇ ਬਹੁਤ ਵਧੀਆ ਤੇ ਪੰਜ ਜੀ ਹਰੀ ਤੇ ਚਲੋ 还得个袋子大呀。